ਪਿੰਡ ਬਰਕੰਦੀ ਦੇ ਦਰਮਿਆਨੀ ਕਿਸਾਨੀ ਨਾਲ ਸੰਬੰਧਤ ਮਨਜੀਤ ਨੰਬਰਦਾਰ ਦੇ ਪੋਤਰੇ ਬਿੱਟੂ ਨੇ ਦਸਵੀਂ ਕਰਕੇ ਗੋਨਿਆਣਾ ਮੰਡੀ ਵਿੱਚ ਕੀੜੇਮਾਰ ਦਵਾਈਆਂ ਦੀ ਦੁਕਾਨ ਕਰ ਲਈ। ਦੁਕਾਨ ਬਹੁਤ ਵਧੀਆ ਚੱਲ ਪਈ। ਚੰਗੇ ਗਾਹਕ ਪੈਂਦੇ ਅਤੇ ਬਿੱਟੂ ਦੀ ਲੋਕਾਂ ਨਾਲ ਚੰਗੀ ਜਾਣ ਪਛਾਣ ਬਣਨ ਲੱਗੀ। ਬਿੱਟੂ ਨੂੰ ਸਾਕ ਕਰਨ ਲਈ ਵੇਖਣ ਵਾਲੇ ਆਉਣ ਲੱਗ ਪਏ। ਉਸ ਦਾ ਲੰਮਾ ਕੱਦ, ਚੌੜੀ ਛਾਤੀ, ਚੰਗੀ ਡੀਲ ਡੌਲ ਵੇਖ ਕੇ ਹਰੇਕ ਦੇ ਪਸੰਦ ਆ ਜਾਂਦਾ। ਆਂਢੀ ਗੁਆਂਢੀ ਅਤੇ ਰਿਸ਼ਤੇਦਾਰ ਵੀ ਬਿੱਟੂ ਦੇ ਮਾਂ-ਬਾਪ ਤੇ ਰਿਸ਼ਤਾ ਲੈਣ ਲਈ ਜ਼ੋਰ ਪਾਉਣ ਲੱਗੇ, ਕਿਉਂਕਿ ਉਹ ਇੱਕ ਲਾਇਕ ਪੁੱਤਰ ਦੇ ਨਾਲ-ਨਾਲ ਮਿਹਨਤਕਸ਼ ਤੇ ਸੂਝਵਾਨ ਵੀ ਸੀ। ਬਿੱਟੂ ਦੇ ਪਰਿਵਾਰ ਵਾਲੇ ਉਸ ਨਾਲ ਵਿਆਹ ਦੀ ਸਲਾਹ ਕਰਦੇ ਤਾਂ ਉਹ ਰਿਵਾਜਨ ਢੰਗ ਨਾਲ ਕਹਿੰਦਾ, ਮੈਂ ਅਜੇ ਨਹੀਂ ਵਿਆਹ ਵਿਊ ਕਰਵਾਉਣਾ। ਸਿਆਣੇ ਕਹਿੰਦੇ ਹਨ ਕਿ ਇਨਸਾਨ ਨੂੰ ਜੋ ਕੁਝ ਜ਼ਿੰਦਗੀ ਵਿੱਚ ਹਾਸਲ ਹੋਣਾ ਹੈ, ਉਸ ਦਾ ਰਸਤਾ ਆਪਣੇ ਆਪ ਹੀ ਲੱਭ ਪੈਂਦਾ ਹੈ। ਦਿਨ ਚੜ੍ਹਦਿਆਂ ਹੀ ਬਿੱਟੂ ਆਪਣੇ ਚਾਚੇ ਕੁਲਵਿੰਦਰ ਨੂੰ ਕੋਈ ਸੁਨੇਹਾ ਦੇਣ ਲਈ ਉਹਨਾਂ ਦੇ ਘਰ ਗਿਆ ਸੀ, ਪਰ ਕੁਲਵਿੰਦਰ ਤਾਂ ਘਰ ਨਹੀਂ ਸੀ। ਉਹ ਆਪਣੀ ਚਾਚੀ ਗੁਰਦੇਵੋ ਨੂੰ ਸੁਨੇਹਾ ਦੇ ਕੇ ਮੁੜਨ ਲੱਗਿਆ। ਹੁਣ ਗੁਰਦੇਵੋ ਬਿੱਟੂ ਨੂੰ ਦੇਖਦਿਆਂ ਗਦਗਦ ਹੋ ਉੱਠੀ। ਉਸ ਨੂੰ ਲੱਗਿਆ ਕਿ ਗੋਰਾ ਰੰਗ, ਲੰਮਾ ਕੱਦ ਤੇ ਮੋਟੀਆਂ-ਮੋਟੀਆਂ ਅੱਖਾਂ ਵਾਲੀ, ਹਰ ਇੱਕ ਦੇ ਦਿਲ ਵਿੱਚ ਖਿੱਚ ਪੈਦਾ ਕਰਨ ਵਾਲੀ ਉਸ ਦੀ ਭਤੀਜੀ ਜੀਤੀ ਦੀ ਬਿੱਟੂ ਨਾਲ ਜੋੜੀ ਪਿੰਡ ਵਿੱਚੋਂ ਸਿਰ ਕੱਢ ਜੋੜੀ ਬਣ ਸਕਦੀ ਹੈ। ਉਸਨੇ ਬਿੱਟੂ ਦੇ ਦਿਲ ਦੀ ਅੰਦਰਲੀ ਗੱਲ ਜਾਣਨ ਦੀ ਕੋਸ਼ਿਸ਼ ਕੀਤੀ। ਬਿੱਟੂ, ਤੂੰ ਹੁਣ ਵਿਆਹ ਕਰਵਾ ਲੈ, ਫਿਰ ਕਦੋਂ ਕਰਵਾਏਂਗਾ? ਹੁਣ ਤੇਰਾ ਕੰਮ ਵਧੀਆ ਚੱਲ ਪਿਆ, ਮੌਕਾ ਨਹੀਂ ਲੰਘਾਈਦਾ ਹੁੰਦਾ। ਬਿੱਟੂ ਨੂੰ ਰੋਕਦਿਆਂ ਹੋਇਆਂ ਗੁਰਦੇਵੋ ਨੇ ਮਖੌਲ ਜਿਹੇ ਨਾਲ ਕਿਹਾ। ਚਾਚੀ, ਹੁਣੇ ਵਿਆਹ ਨੂੰ ਕੀ ਹੈ? ਬਿੱਟੂ ਨੇ ਸੁਭਾਵਿਕ ਹੀ ਕਹਿ ਦਿੱਤਾ। ਕਿਤੇ ਲੈਣ ਦੇਣ ਦਾ ਲਾਲਚ ਤਾਂ ਨਹੀਂ ਬਹੁਤਾ, ਕਿ ਕੋਈ ਕੁੜੀ ਪਸੰਦ ਨਹੀਂ ਆਉਂਦੀ? ਗੁਰਦੇਵੋ ਨੇ ਅਗਲਾ ਸਵਾਲ ਕਰ ਦਿੱਤਾ। ਨਾ ਚਾਚੀ, ਆਪਾਂ ਨੂੰ ਲਾਲਚ ਲੂਲਚ ਤਾਂ ਕੋਈ ਨਹੀਂ। ਹਾਂ, ਕੁੜੀ ਤਾਂ ਮਨਪਸੰਦ ਦੀ ਚਾਹੀਦੀ ਹੈ। ਬਿੱਟੂ ਸੰਗਦਾ ਸੰਗਾਉਂਦਾ ਦਿਲ ਦੀ ਗੱਲ ਕਹਿ ਹੀ ਗਿਆ। ਵੇ ਜੀਤੀ ਨਾਲ ਹੀ ਨਾ ਤੇਰਾ ਵਿਆਹ ਕਰ ਦਈਏ, ਛੋਟੇ ਹੁੰਦੇ ਬਾਹਲੀਆਂ ਹੀ ਗੱਲਾਂ ਕਰਦੇ ਹੁੰਦੇ ਸੀ। ਗੁਰਦੇਵੋ ਨੇ ਉਸਦੇ ਦਿਲ ਦਾ ਹਾਵ ਭਾਵ ਜਾਣਨ ਲਈ ਕਹਿ ਹੀ ਦਿੱਤਾ। ਹੁਣ ਬਿੱਟੂ ਹਾਂ ਕਹਿਣ ਤੋਂ ਵੀ ਸੰਗਦਾ ਸੀ ਅਤੇ ਨਾ ਵੀ ਨਹੀਂ ਕਹਿਣਾ ਚਾਹੁੰਦਾ ਸੀ, ਤਾਂ ਉਹ ਹੱਸ ਕੇ ਬਾਹਰ ਨੂੰ ਤੁਰ ਗਿਆ। ਚਾਚੀ ਵੀ ਉਸਦੇ ਮੂੰਹ ਤੋਂ ਉਸਦੇ ਦਿਲ ਦੀ ਭਾਵਨਾ ਜਾਣ ਗਈ ਸੀ ਕਿ ਉਸਦਾ ਲਹਿਜਾ ਹਾਂ ਵਾਲਾ ਹੀ ਹੈ। ਗੁਰਦੇਵੋ ਖੁਦ ਵੀ ਅੰਦਰੋਂ ਬਹੁਤ ਖੁਸ਼ ਸੀ ਕਿ ਜੇਕਰ ਇਹ ਰਿਸ਼ਤਾ ਹੋ ਜਾਵੇ ਤਾਂ ਚੰਗਾ ਹੈ। ਮੁੰਡਾ ਕੰਮ ਕਰਦਾ ਹੈ, ਕੁੜੀ ਸੌਖੀ ਰਹੇਗੀ, ਨਾਲੇ ਸੋਹਣਾ ਸੁਨੱਖਾ ਵੀ ਹੈ ਅਤੇ ਕੁੜੀ ਮੁੰਡੇ ਦੇ ਵੀ ਮਨ ਦੀ ਹੋ ਜਾਵੇਗੀ। ਹੁਣ ਗੁਰਦੇਵੋ ਨੇ ਬਿੱਟੂ ਦੀ ਮਾਂ ਨਾਲ ਗੱਲ ਤੋਰਨੀ ਚਾਹੀ। ਇੱਕ ਦੋ ਵਾਰ ਉਸ ਕੋਲ ਜਾਣ ਤੋਂ ਬਾਅਦ ਗੁਰਦੇਵੋ ਨੇ ਕਿਹਾ, ਦੇਖ ਭੈਣ ਬਲਜੀਤ ਕੁਰੇ, ਹੁਣ ਤੂੰ ਬਿੱਟੂ ਨੂੰ ਵਿਆਹ ਲੈ, ਤੈਨੂੰ ਵੀ ਸੌਖ ਹੋ ਜਾਵੇ।
ਭੈਣ, ਮੇਰਾ ਤਾਂ ਆਪ ਬਹੁਤ ਜੀਅ ਕਰਦਾ ਹੈ, ਪਰ ਬਿੱਟੂ ਨਹੀਂ ਮੰਨਦਾ, ਸਾਰੇ ਰਿਸ਼ਤੇਦਾਰ ਜ਼ੋਰ ਪਾ ਰਹੇ ਹਨ। ਬਿੱਟੂ ਦੀ ਮਾਂ ਨੇ ਜਵਾਬ ਦਿੱਤਾ। ਦੇਖ ਭੈਣ, ਬਚਪਨ ਤੋਂ ਹੀ ਕਿੰਨੇ ਵਾਰ ਮਿਲੇ ਹਨ ਤੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਜੀਤੀ ਤੇ ਬਿੱਟੂ ਦਾ ਵਿਆਹ ਹੀ ਨਾ ਕਰ ਦਈਏ। ਗੁਰਦੇਵੋ ਨੇ ਗੱਲ ਅੱਗੇ ਵਧਾਈ। ਭੈਣ, ਹੋਰ ਸਾਨੂੰ ਕੀ ਚਾਹੀਦਾ ਜੇ ਇੰਨੀ ਸਿਆਣੀ, ਸ਼ਰੀਫ ਤੇ ਸੋਹਣੀ ਚੰਨ ਵਰਗੀ ਕੁੜੀ ਸਾਡੇ ਘਰ ਆ ਜਾਵੇ। ਪਰ ਇਹ ਕੋਹੜੀ ਮੰਨਦਾ ਹੀ ਨਹੀਂ। ਤੂੰ ਇਸ ਨੂੰ ਮਨਾ ਲਵੇਂ, ਅਸੀਂ ਤਿਆਰ ਹਾਂ। ਬਿੱਟੂ ਦੀ ਮਾਂ ਨੇ ਇੱਕ ਤਰ੍ਹਾਂ ਨਾਲ ਚੰਗਾ ਹੁੰਗਾਰਾ ਭਰ ਹੀ ਦਿੱਤਾ। ਗੁਰਦੇਵੋ ਨੇ ਬਿੱਟੂ ਨੂੰ ਆਪਣੇ ਕੋਲ ਬੁਲਾ ਕੇ ਉਸ ਦੀਆਂ ਜੀਤੀ ਨਾਲ ਖੇਡਣ ਦੀਆਂ ਗੱਲਾਂ ਯਾਦ ਕਰਵਾਈਆਂ ਅਤੇ ਆਪਣੀ ਭਤੀਜੀ ਦੇ ਹੁਸਨ ਤੇ ਸਿਆਣਪ ਦੇ ਪੁਲ ਬੰਨ੍ਹ-ਬੰਨ੍ਹ ਕੇ ਉਸ ਤੋਂ ਹਾਂ ਕਰਵਾ ਹੀ ਲਈ। ਉਹ ਦਿਲੋਂ ਤਾਂ ਇਹੋ ਚਾਹੁੰਦਾ ਸੀ, ਪਰ ਥੋੜ੍ਹੀ ਬਹੁਤੀ ਨਾਂਹ ਨੁੱਕਰ ਤਾਂ ਕਰਨੀ ਹੀ ਪੈਂਦੀ ਹੈ। ਉਸ ਦੀ ਹਾਂ ਤੋਂ ਬਾਅਦ ਗੁਰਦੇਵੋ ਨੂੰ ਰਾਹ ਸਾਫ਼ ਦਿਸ ਰਿਹਾ ਸੀ। ਉਸਨੇ ਆਪਣੇ ਪੇਕੇ ਪਿੰਡ ਮਹਿਤੇ ਜਾ ਕੇ ਜੀਤੀ ਨਾਲ ਗੱਲ ਕੀਤੀ। ਜੀਤੀ ਨੀਵੀਂ ਪਾ ਕੇ ਬੈਠੀ ਨਹੁੰ ਚੱਬ ਰਹੀ ਸੀ। ਉਹ ਨਾ ਹਾਂ ਕਹਿੰਦੀ ਸੀ ਤੇ ਨਾ ਹੀ ਨਾ। ਇੱਕ ਪੇਂਡੂ ਕੁੜੀ ਅਜੇ ਵੀ ਚਾਹੁੰਦੀ ਹੋਈ ਵਿਆਹ ਲਈ ਹਾਂ ਨਹੀਂ ਕਹਿ ਸਕਦੀ। ਪਰ ਉਸ ਦਾ ਨਹੀਂ ਵਾਲਾ ਜਵਾਬ ਨਾ ਦਿੱਤੇ ਜਾਣ ਤੋਂ ਗੁਰਦੇਵੋ ਵੀ ਸਮਝਦੀ ਸੀ, ਪਰ ਉਹ ਹਾਂ ਕਹਾਉਣਾ ਚਾਹੁੰਦੀ ਸੀ। ਅਖੀਰ ਜੀਤੀ ਨੇ ਸਿਰਫ ਇੰਨਾ ਹੀ ਕਿਹਾ ਕਿ ਭੂਆ, ਮੈਂ ਤੇਰੇ ਤੋਂ ਬਾਹਰ ਤਾਂ ਨਹੀਂ, ਜਿਵੇਂ ਮਰਜ਼ੀ ਕਰੋ, ਮੈਨੂੰ ਨਹੀਂ ਪਤਾ। ਇਹ ਕਹਿ ਕੇ ਉਹ ਬਾਹਰਲੇ ਘਰ ਨੂੰ ਤੁਰ ਗਈ। ਹੁਣ ਗੁਰਦੇਵੋ ਨੇ ਜੀਤੀ ਦੇ ਪਿਤਾ ਨਾਲ ਗੱਲ ਕਰਨ ਲਈ ਬਰਕੰਦੀ ਆਉਣ ਲਈ ਕਹਿ ਕੇ ਚਲੀ ਗਈ। ਦਿਨ ਛਿਪਦਿਆਂ ਹੀ ਰੋਟੀ ਟੁੱਕ ਤੋਂ ਵਿਹਲੀ ਹੋ ਕੇ ਜੀਤੀ ਨੇ ਆਪਣੇ ਪਰਿਵਾਰ ਦੇ ਮੈਂਬਰਾਂ ਲਈ ਮੰਜੇ ਬਿਸਤਰੇ ਕੱਢ ਦਿੱਤੇ। ਮਾਲ ਡੰਗਰ ਬੰਨ੍ਹ ਕੇ ਜੀਤੀ ਦਾ ਬਾਪ ਵੀ ਆ ਗਿਆ ਅਤੇ ਸਾਰਾ ਪਰਿਵਾਰ ਵਿਹੜੇ ਵਿੱਚ ਚੰਦ ਤਾਰਿਆਂ ਦੀ ਚਾਨਣੀ ਦਾ ਆਨੰਦ ਮਾਣਨ ਲੱਗਾ। ਕੁਝ ਹੀ ਦੇਰ ਬਾਅਦ ਪਰਿਵਾਰ ਦੇ ਬਾਕੀ ਜੀਅ ਤਾਂ ਸੌਂ ਗਏ, ਪਰੰਤੂ ਜੀਤੀ ਨੂੰ ਨੀਂਦ ਨਹੀਂ ਸੀ ਆ ਰਹੀ। ਦਿਨ ਵੇਲੇ ਭੂਆ ਵੱਲੋਂ ਕੀਤੀਆਂ ਗੱਲਾਂ ਨੇ ਉਸ ਦੀ ਨੀਂਦ ਉਡਾ ਕੇ ਰੱਖ ਦਿੱਤੀ ਸੀ। ਜੀਤੀ ਨੂੰ ਬਚਪਨ ਦੀਆਂ ਯਾਦਾਂ ਅੱਖਾਂ ਮੂਹਰੇ ਫਿਲਮ ਵਾਂਗੂ ਘੁੰਮਣ ਲੱਗੀਆਂ। ਭੂਆ ਗੁਰਦੇਵੋ ਦੇ ਵਿਆਹ ਸਮੇਂ ਜੀਤੀ ਮਸਾਂ ਚਾਰ ਕੁ ਵਰ੍ਹਿਆਂ ਦੀ ਹੀ ਹੋਵੇਗੀ। ਉਸ ਨੂੰ ਬਹੁਤ ਚਾਅ ਸੀ ਭੂਆ ਦੇ ਵਿਆਹ ਦਾ। ਉਸ ਦੀ ਖੁਸ਼ੀ ਤੇ ਚਾਅ ਤਾਂ ਲੱਡੂ ਜਲੇਬੀਆਂ ਖਾਣ ਜਾਂ ਨਵੇਂ-ਨਵੇਂ ਕੱਪੜੇ ਪਾਉਣ ਕਾਰਨ ਹੀ ਸੀ। ਵਿਆਹ ਦਾ ਹੋਰ ਉਸ ਨੂੰ ਕੀ ਗਿਆਨ ਹੋ ਸਕਦਾ ਸੀ ਐਨੀ ਛੋਟੀ ਉਮਰ ਵਿੱਚ। ਵਿਆਹ ਤੋਂ ਤਿੰਨ ਦਿਨ ਪਹਿਲਾਂ ਹੀ ਕੜਾਹੀ ਚੜ੍ਹਾ ਦਿੱਤੀ ਗਈ। ਮਠਿਆਈਆਂ ਬਣਨ ਦਾ ਕੰਮ ਸ਼ੁਰੂ ਹੋਇਆ। ਜੀਤੀ ਆਪ ਵੀ ਮਠਿਆਈ ਖਾਂਦੀ ਤੇ ਆਪਣੀਆਂ ਸਹੇਲੀਆਂ ਨੂੰ ਵੀ ਦਿੰਦੀ, ਭੱਜੀ ਫਿਰਦੀ। ਵਿਆਹ ਤੋਂ ਪਹਿਲਾ ਦਿਨ ਆਇਆ ਤਾਂ ਸੁਬਾਹ ਤੋਂ ਹੀ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ। ਰਿਸ਼ਤੇਦਾਰਾਂ ਨਾਲ ਆਏ ਅਤੇ ਆਂਢ ਗੁਆਂਢ ਦੇ ਜਵਾਕਾਂ ਨੂੰ ਉਹ ਕਦੇ ਪਿਆਰ ਨਾਲ ਖਿਡਾਉਂਦੀ ਸੀ ਅਤੇ ਕਦੇ ਉਹਨਾਂ ਤੇ ਰੋਅਬ ਵੀ ਮਾਰਦੀ, ਕਿਉਂਕਿ ਉਹ ਘਰ ਦੀ ਮਾਲਕ ਸੀ। ਉਸ ਦੀਆਂ ਅੱਖਾਂ ਮੂਹਰੇ ਹੁਣ ਭੂਆ ਦੇ ਵਿਆਹ ਦਾ ਦਿਨ ਆ ਗਿਆ ਸੀ। ਜਦੋਂ ਜੰਝ ਆਈ ਤਾਂ ਉਹ ਸਭ ਤੋਂ ਮੂਹਰੇ ਭੱਜੀ-ਭੱਜੀ ਗਈ ਸੀ। ਉਹ ਲਾੜੇ ਨੂੰ ਵੇਖਣ ਲਈ ਉਤਾਵਲੀ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਭੂਆ ਗੁਰਦੇਵੋ ਨੂੰ ਉਸ ਕੋਲੋਂ ਦੂਰ ਲੈ ਜਾਵੇਗਾ। ਸਾਰਾ ਦਿਨ ਉਹ ਹੱਸਦੀ ਖੇਡਦੀ ਰਹੀ।
ਜੰਝ ਵਾਲਿਆਂ ਨੂੰ ਨੱਚਦਿਆਂ ਨੂੰ ਦੇਖਦੀ ਰਹੀ, ਪਰ ਸਾਰੇ ਦਿਨ ਦੀ ਖੁਸ਼ੀ ਉਦੋਂ ਉਸਦੇ ਰੋਣ ਵਿੱਚ ਬਦਲ ਗਈ ਜਦੋਂ ਗੁਰਦੇਵੋ ਦੀ ਡੋਲੀ ਤੁਰਨ ਲੱਗੀ। ਹੁਣ ਉਸ ਨੂੰ ਮਹਿਸੂਸ ਹੋਇਆ ਕਿ ਇਹ ਵਿਆਹ ਕਿਸ ਲਈ ਸੀ। ਉਹ ਬਹੁਤ ਰੋਈ ਅਤੇ ਭੂਆ ਦੇ ਨਾਲ ਜਾਣ ਦੀ ਜਿੱਦ ਕਰਨ ਲੱਗੀ, ਪਰ ਜੀਤੀ ਦੀ ਮਾਂ ਉਸ ਨੂੰ ਚੁੱਕ ਕੇ ਦੂਰ ਲੈ ਗਈ। ਡੋਲੀ ਤੁਰ ਗਈ ਸੀ ਅਤੇ ਸਾਰਾ ਪਰਿਵਾਰ ਗੁਰਦੇਵੋ ਦੇ ਵਿਛੋੜੇ ਵਿੱਚ ਅੱਖਾਂ ਵਿੱਚੋਂ ਹੰਝੂ ਵਹਾ ਰਿਹਾ ਸੀ। ਆਂਢ ਗੁਆਂਢ ਦੀਆਂ ਔਰਤਾਂ ਨੇ ਪਰਿਵਾਰ ਦਾ ਮਨ ਬਦਲਣ ਲਈ ਗਿੱਧਾ ਪਾਉਣਾ ਸ਼ੁਰੂ ਕੀਤਾ ਤਾਂ ਸਾਰੇ ਪਰਿਵਾਰ ਦੇ ਨਾਲ ਜੀਤੀ ਵੀ ਗਿੱਧੇ ਵਿੱਚ ਆ ਗਈ ਅਤੇ ਹੌਲੀ-ਹੌਲੀ ਮਾਹੌਲ ਨੂੰ ਫਿਰ ਖੁਸ਼ੀਆਂ ਵਿੱਚ ਲੈ ਆਂਦਾ। ਦੂਜੇ ਦਿਨ ਗੁਰਦੇਵੋ ਦੀ ਬੇਸਬਰੀ ਨਾਲ ਉਡੀਕ ਹੋ ਰਹੀ ਸੀ ਅਤੇ ਉਡੀਕਣ ਵਾਲਿਆਂ ਵਿੱਚ ਉਹ ਵੀ ਸ਼ਾਮਲ ਸੀ। ਗੁਰਦੇਵੋ ਦੇ ਆਉਣ ਤੇ ਜੀਤੀ ਉਸ ਨੂੰ ਭੱਜ ਕੇ ਜਾ ਚਿੰਬੜੀ ਅਤੇ ਕਿੰਨਾ ਹੀ ਚਿਰ ਉਸ ਦੇ ਗਲੇ ਤੋਂ ਪਾਸੇ ਨਹੀਂ ਹੋਈ ਸੀ। ਉਸ ਨੂੰ ਹੁਣ ਮੁੜ ਭੂਆ ਹਾਸਲ ਹੋ ਗਈ ਸੀ ਅਤੇ ਉਸ ਦੇ ਚਿਹਰੇ ਤੇ ਰੌਣਕ ਸੀ, ਪਰ ਇਹ ਰੌਣਕ ਦੋ ਕੁ ਘੰਟੇ ਹੀ ਰਹੀ। ਮਹਿੰਦੀ ਦਾ ਸ਼ਗਨ ਹੋਇਆ। ਹਾਸਾ ਮਖੌਲ ਤੇ ਗੀਤਾਂ ਸਦਕਾ ਜੀਤੀ ਦਾ ਮਨ ਖੁਸ਼ੀਆਂ ਨਾਲ ਭਰਿਆ ਰਿਹਾ। ਪਰ ਉਦੋਂ ਫਿਰ ਉਸ ਦਾ ਉਹ ਰੋਣਾ ਸ਼ੁਰੂ ਹੋ ਗਿਆ ਸੀ ਜਦੋਂ ਗੁਰਦੇਵੋ ਨੂੰ ਲੈ ਕੇ ਜਾਣ ਲਈ ਕਾਰ ਦਰਵਾਜ਼ੇ ਅੱਗੇ ਲਾ ਦਿੱਤੀ। ਅੱਜ ਫਿਰ ਉਹ ਭੂਆ ਨਾਲ ਜਾਣ ਲਈ ਰੋਂਦੀ ਰਹੀ ਤੇ ਜਿੱਦ ਕਰਦੀ ਰਹੀ ਸੀ। ਉਸ ਨੂੰ ਕੀ ਪਤਾ ਸੀ ਕਿ ਉਸ ਦੀ ਭੂਆ ਮੁਕਲਾਵੇ ਜਾ ਰਹੀ ਹੈ ਤੇ ਉਹ ਕਿਸੇ ਵੀ ਹਾਲਤ ਵਿੱਚ ਨਾਲ ਨਹੀਂ ਜਾ ਸਕਦੀ। ਗੁਰਦੇਵੋ ਦੇ ਜਾਣ ਤੋਂ ਬਾਅਦ ਉਸ ਨੇ ਮਨ ਨੂੰ ਕਰੜਾ ਕਰ ਲਿਆ। ਉਹ ਹਰ ਰੋਜ਼ ਭੂਆ ਦੀ ਉਡੀਕ ਤਾਂ ਕਰਦੀ, ਪਰ ਸ਼ਾਮ ਹੋਣ ਤੇ ਫਿਰ ਸਬਰ ਕਰਕੇ ਬੈਠ ਜਾਂਦੀ। ਅੱਜ ਭਰ ਜਵਾਨ ਮੁਟਿਆਰ ਜੀਤੀ ਮੰਜੇ ਤੇ ਪਾਸਾ ਮਾਰਦੀ ਤਾਂ ਮੰਜੇ ਦੀਆਂ ਚੂਲਾਂ ਦੀ ਆਵਾਜ਼ ਉਸ ਨੂੰ ਪਰੇਸ਼ਾਨ ਕਰਦੀ। ਉਹ ਡਰਦੀ ਕਿ ਜੇ ਬਾਪੂ ਨੂੰ ਜਾਗ ਆ ਗਈ ਤਾਂ ਉਹ ਪੁੱਛੇਗਾ ਕਿ ਉਹ ਸੁੱਤੀ ਕਿਉਂ ਨਹੀਂ। ਇਹ ਪੁੱਛਣ ਤੇ ਉਹ ਕੀ ਜਵਾਬ ਦੇਵੇਗੀ। ਡਰਦੀ ਮਾਰੀ ਉਹ ਪਾਸਾ ਵੀ ਨਹੀਂ ਲੈ ਰਹੀ ਸੀ ਅਤੇ ਬਚਪਨ ਦੀਆਂ ਯਾਦਾਂ ਵੀ ਉਸ ਦਾ ਖਹਿੜਾ ਨਹੀਂ ਛੱਡ ਰਹੀਆਂ ਸਨ। ਉਸ ਨੂੰ ਜਦ ਭੂਆ ਨਾਲ ਉਸਦੇ ਸਹੁਰੇ ਘਰ ਜਾਣ ਦੀ ਜਿੱਦ ਕਰਨ ਵਾਲੇ ਦਿਨ ਯਾਦ ਆਏ ਤਾਂ ਉਸਨੇ ਆਪਣੇ ਮਨ ਵਿੱਚ ਆਪਣੇ ਆਪ ਨੂੰ ਝੱਲੀ ਵੀ ਕਿਹਾ। ਭੂਆ ਦੇ ਵਿਆਹ ਨੂੰ ਮਹੀਨੇ ਤੋਂ ਉੱਪਰ ਸਮਾਂ ਲੰਘਣ ਤੇ ਜਦ ਜੀਤੀ ਦਾ ਬਾਪ ਰਿਵਾਜ ਅਨੁਸਾਰ ਗੁਰਦੇਵੋ ਨੂੰ ਉਸਦੇ ਸਹੁਰੇ ਪਿੰਡ ਤੋਂ ਆਪਣੇ ਪਿੰਡ ਮਹਿਤੇ ਲੈ ਆਇਆ ਸੀ। ਪਤੀ ਦੀ ਤੰਦਰੁਸਤੀ ਲਈ ਗੁਰਦੇਵੋ ਨੇ ਵਰਤ ਰੱਖਿਆ ਅਤੇ ਦੂਜੇ ਦਿਨ ਹੀ ਉਸਦਾ ਪਤੀ ਕੁਲਵਿੰਦਰ ਫਿਰ ਉਸ ਨੂੰ ਲੈਣ ਲਈ ਆ ਬੌੜਿਆ ਸੀ। ਜੀਤੀ ਨੂੰ ਹੁਣ ਇੰਨੀ ਸਮਝ ਜ਼ਰੂਰ ਆ ਗਈ ਸੀ ਕਿ ਉਸਦਾ ਫੁੱਫੜ ਉਸਦੀ ਭੂਆ ਨੂੰ ਲੈ ਕੇ ਜਾਵੇਗਾ। ਹੁਣ ਉਹ ਭੂਆ ਦਾ ਖਹਿੜਾ ਨਹੀਂ ਸੀ ਛੱਡ ਰਹੀ। ਉਹ ਭੂਆ ਦੇ ਕਮੀਜ਼ ਦਾ ਪੱਲਾ ਫੜੀ ਉਸਦੇ ਨਾਲ-ਨਾਲ ਹੀ ਤੁਰੀ ਫਿਰਦੀ ਸੀ। ਬੱਸ ਦਾ ਸਮਾਂ ਹੋਣ ਵਾਲਾ ਸੀ।
ਤਾਂ ਗੁਰਦੇਵੋ ਨੇ ਆਪਣੀ ਭਰਜਾਈ ਨੂੰ ਕਿਹਾ ਕਿ ਜੀਤੀ ਨੂੰ ਉਹ ਲੈ ਜਾਂਦੀ ਹੈ, ਤੁਸੀਂ ਦੋ ਤਿੰਨ ਦਿਨਾਂ ਬਾਅਦ ਲੈ ਆਇਓ। ਇਹ ਸੁਣ ਕੇ ਜੀਤੀ ਖੁਸ਼ੀ ਵਿੱਚ ਬਾਗੋ-ਬਾਗ ਹੋ ਗਈ ਸੀ। ਜੀਤੀ ਦੀ ਮਾਂ ਨੇ ਉਸਦੇ ਨਵੇਂ ਕੱਪੜੇ ਪਾਏ ਅਤੇ ਉਸਦੇ ਭੂਆ ਫੁੱਫੜ ਦੇ ਨਾਲ ਹੀ ਬੱਸ ਚੜ੍ਹਾ ਦਿੱਤੀ। ਬਰਕੰਦੀ ਪਹੁੰਚ ਕੇ ਜੀਤੀ ਬਹੁਤ ਖੁਸ਼ ਸੀ। ਸਾਰਾ ਪਰਿਵਾਰ ਉਸ ਨੂੰ ਬਹੁਤ ਪਿਆਰ ਕਰ ਰਿਹਾ ਸੀ ਕਿ ਬੱਚੀ ਦਾ ਜੀਅ ਲੱਗ ਜਾਵੇ। ਇਸ ਯਾਦ 'ਚੋਂ ਉਸ ਨੂੰ ਇਉਂ ਲੱਗ ਰਿਹਾ ਸੀ ਜਿਵੇਂ ਉਹ ਅਜੇ ਵੀ ਚਾਰ ਕੁ ਸਾਲ ਦੀ ਹੀ ਹੋਵੇ। ਭੂਆ ਦੇ ਪਿੰਡ ਰਹਿੰਦਿਆਂ ਉਸ ਨੂੰ ਕਈ ਦਿਨ ਲੰਘ ਗਏ ਸਨ। ਆਂਢ ਗੁਆਂਢ ਦੇ ਬੱਚੇ ਉਸ ਨਾਲ ਖੇਡਣ ਆ ਜਾਂਦੇ। ਕਦੀ ਉਹ ਗੁਆਂਢੀਆਂ ਦੇ ਘਰ ਖੇਡਣ ਚਲੀ ਜਾਂਦੀ। ਮਨਜੀਤ ਨੰਬਰਦਾਰ ਦਾ ਪੋਤਰਾ ਬਿੱਟੂ ਤਾਂ ਸਾਰਾ ਦਿਨ ਉਸ ਦੇ ਨਾਲ ਹੀ ਖੇਡਦਾ ਰਹਿੰਦਾ। ਇਹ ਦੋਵੇਂ ਘਰ-ਘਰ ਖੇਡਦੇ। ਕਦੇ ਬਿੱਟੂ ਖੇਤ ਨੂੰ ਜਾਂਦਾ ਅਤੇ ਜੀਤੀ ਉਸਦੀ ਰੋਟੀ ਲੈ ਕੇ ਜਾਂਦੀ। ਕਦੇ ਬਿੱਟੂ ਮੁਲਾਜ਼ਮ ਬਣ ਬੈਠਦਾ ਅਤੇ ਡਿਊਟੀ ਤੇ ਜਾਣ ਲਈ ਸੁਬਾਹ ਜਲਦੀ ਖਾਣਾ ਬਣਾਉਣ ਲਈ ਕਹਿੰਦਾ ਤੇ ਜੀਤੀ ਕਾਹਲੀ ਨਾਲ ਤਿਆਰੀ ਕਰਦੀ। ਫਿਰ ਉਹ ਡਿਊਟੀ ਤੇ ਚਲਾ ਜਾਂਦਾ। ਜੀਤੀ ਆਪਣਾ ਘਰ ਦਾ ਕੰਮ ਕਰਦੀ। ਅਜਿਹੀਆਂ ਉਹਨਾਂ ਦੀਆਂ ਖੇਡਾਂ ਭਾਵੇਂ ਮਨ ਪਰਚਾਵੇ ਦਾ ਹੀ ਸਾਧਨ ਸਨ, ਪਰ ਉਹਨਾਂ ਵਿੱਚ ਜ਼ਿੰਮੇਵਾਰੀਆਂ ਦੀਆਂ ਭਾਵਨਾਵਾਂ ਵੀ ਪੈਦਾ ਕਰਦੀਆਂ ਸਨ। ਜੀਤੀ ਨੇ ਹੁਣ ਚੰਨ ਤੋਂ ਸੰਗ ਕੇ ਹੀ ਆਪਣਾ ਮੂੰਹ ਚੁੰਨੀ ਨਾਲ ਢੱਕ ਲਿਆ। ਜਦ ਉਸ ਨੂੰ ਉਸ ਦਿਨ ਦੀ ਯਾਦ ਆਈ ਜਦੋਂ ਸ਼ਾਮ ਨੂੰ ਕਾਫੀ ਹਨੇਰਾ ਹੋ ਗਿਆ ਤਾਂ ਬਿੱਟੂ ਦੀ ਮਾਂ ਉਸ ਨੂੰ ਬੁਲਾਉਣ ਲਈ ਆਈ ਸੀ। ਬਿੱਟੂ ਤੇ ਉਹ ਆਪਣੀ ਖੇਡ ਵਿੱਚ ਪੂਰੇ ਮਗਨ ਸਨ। ਉਹਨਾਂ ਨੂੰ ਹਨੇਰਾ ਹੋਣ ਦਾ ਵੀ ਇਲਮ ਨਹੀਂ ਸੀ ਹੋਇਆ। ਦੋਵਾਂ ਨੂੰ ਖੇਡਦਿਆਂ ਵੇਖ ਕੇ ਬਿੱਟੂ ਦੀ ਮਾਂ ਨੇ ਹੱਸਦਿਆਂ ਗੁਰਦੇਵੋ ਨੂੰ ਕਿਹਾ ਸੀ, ਭੈਣ, ਦੋਵੇਂ ਕਬੀਲਦਾਰੀ ਨਿਭਾਉਣੀ ਤਾਂ ਸਿੱਖ ਗਏ ਹਨ, ਇਹਨਾਂ ਦਾ ਵਿਆਹ ਹੀ ਨਾ ਕਰ ਦਈਏ। ਕਿਉਂ ਜੀਤੀ, ਤੇਰਾ ਵਿਆਹ ਬਿੱਟੂ ਨਾਲ ਕਰ ਦਈਏ? ਹੱਸਦੀ ਹੋਈ ਗੁਰਦੇਵੋ ਨੇ ਜੀਤੀ ਨੂੰ ਲਾਡ 'ਚ ਪੁੱਛਿਆ ਸੀ। ਫਿਰ ਸਾਨੂੰ ਖੇਡਣ ਤੋਂ ਨਾ ਰੋਕਿਆ, ਅਸੀਂ ਤਾਂ ਇਕੱਠੇ ਹੀ ਰਿਹਾ ਕਰਾਂਗੇ। ਜੀਤੀ ਦੇ ਨੰਨ੍ਹੇ ਮਨ ਨੇ ਜਾਨੋ ਸੱਚਾਈ ਮੰਨ ਲਈ ਸੀ। ਲੈ ਕੁੜੇ, ਇਹ ਤਾਂ ਤਿਆਰ ਹੀ ਹਨ ਵਿਆਹ ਕਰਵਾਉਣ ਨੂੰ, ਬਿੱਟੂ ਦੀ ਮਾਂ ਨੇ ਟਕੋਰ ਜਿਹੀ ਕੀਤੀ ਸੀ। ਉਸ ਤੋਂ ਬਾਅਦ ਜੀਤੀ ਆਪਣੇ ਪਿੰਡ ਮਹਿਤੇ ਆ ਗਈ। ਉਸ ਨੂੰ ਸਕੂਲ ਪੜ੍ਹਨ ਲਾ ਦਿੱਤਾ ਗਿਆ। ਪ੍ਰਾਇਮਰੀ ਪਾਸ ਕਰਕੇ ਉਹ ਰਾਮਪੁਰਾ ਦੇ ਸਕੂਲ 'ਚ ਜਾ ਦਾਖਲ ਹੋਈ। ਜੀਤੀ ਪੜ੍ਹਾਈ ਬੜੀ ਲਗਨ ਨਾਲ ਕਰਦੀ ਅਤੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਉਧਰ ਬਿੱਟੂ ਵੀ ਪੜ੍ਹ ਰਿਹਾ ਸੀ। ਹੁਣ ਪੜ੍ਹਾਈ ਕਾਰਨ ਉਹ ਕਦੇ ਬਹੁਤੇ ਦਿਨ ਨਾ ਮਿਲ ਸਕੇ, ਪਰ ਜਦੋਂ ਕਦੇ ਵੀ ਜੀਤੀ ਆਪਣੀ ਭੂਆ ਨੂੰ ਮਿਲਣ ਬਰਕੰਦੀ ਆਉਂਦੀ ਤਾਂ ਬਿੱਟੂ ਉਸ ਨੂੰ ਜ਼ਰੂਰ ਮਿਲਦਾ। ਉਹ ਕਿੰਨਾ ਕਿੰਨਾ ਚਿਰ ਪੜ੍ਹਾਈ ਦੀਆਂ ਗੱਲਾਂ ਕਰੀ ਜਾਂਦੇ, ਕਿਉਂਕਿ ਦੋਵੇਂ ਇੱਕੋ ਜਮਾਤ ਦੇ ਵਿਦਿਆਰਥੀ ਸਨ। ਗੱਲਾਂ ਕਰਦਿਆਂ ਦੇ ਨੇੜਿਓਂ ਜਦੋਂ ਗੁਰਦੇਵੋ ਘਰ ਦੇ ਕੰਮ ਵਿੱਚ ਰੁੱਝੀ ਹੋਈ ਕੁਝ ਦੂਰ ਚਲੀ ਜਾਂਦੀ ਤਾਂ ਉਹ ਇੱਕ ਦੂਜੇ ਵੱਲ ਖਚਰੀਆਂ ਅੱਖਾਂ ਨਾਲ ਤੱਕਦੇ ਅਤੇ ਇੱਕ ਦੂਜੇ ਨੂੰ ਦਿਲ ਦੀ ਗੱਲ ਕਰਨ ਲਈ ਤਾਂਘਦੇ। ਪਰ ਜੀਤੀ ਇੱਕ ਪੇਂਡੂ ਕੁੜੀ ਸੀ ਅਤੇ ਬੇਹੱਦ ਸ਼ਰੀਫ ਸੀ। ਬਿੱਟੂ ਵੀ ਆਪਣੇ ਹਰਖੀ ਬਾਪ ਤੋਂ ਡਰਦਾ ਸੀ ਕਿ ਜੇ ਕਿਤੇ ਉਸ ਨੂੰ ਕਿਸੇ ਨੇ ਉਲਾਂਭਾ ਦੇ ਦਿੱਤਾ ਤਾਂ ਉਹ ਚਮੜੀ ਉਧੇੜ ਦੇਵੇਗਾ।
ਦੋਵੇਂ ਪਿਆਰ ਦੀ ਗੱਲ ਕਰਨੀ ਚਾਹੁੰਦੇ ਹੋਏ ਵੀ ਬੇਬਸ ਹੋ ਕੇ ਰਹਿ ਜਾਂਦੇ ਅਤੇ ਦੂਜੇ ਤੀਜੇ ਦਿਨ ਜੀਤੀ ਆਪਣੇ ਪਿੰਡ ਵਾਪਸ ਆ ਜਾਂਦੀ ਸੀ। ਦੋਵੇਂ ਦੂਰ-ਦੂਰ ਰਹਿੰਦੇ ਇੱਕ ਦੂਜੇ ਨੂੰ ਬਥੇਰਾ ਯਾਦ ਕਰਦੇ ਅਤੇ ਅਗਲੀ ਮੁਲਾਕਾਤ ਸਮੇਂ ਦਿਲ ਦੀ ਭੜਾਸ ਕੱਢਣ ਲਈ ਮਨ ਕਰੜਾ ਕਰਦੇ, ਪਰ ਜਦੋਂ ਇਕੱਠੇ ਹੋ ਜਾਂਦੇ ਤਾਂ ਉਹ ਪਹਿਲਾਂ ਵਾਲੀ ਸਥਿਤੀ ਬਣ ਜਾਂਦੀ ਅਤੇ ਉਸੇ ਤਰ੍ਹਾਂ ਵੱਖ-ਵੱਖ ਹੋ ਜਾਂਦੇ। ਅੱਜ ਸਾਰੀ ਰਾਤ ਜੀਤੀ ਆਪਣੀਆਂ ਪੁਰਾਣੀਆਂ ਪਿਆਰ ਭਰੀਆਂ ਯਾਦਾਂ ਵਿੱਚ ਉਲਝੀ ਰਹੀ। ਦਿਨ ਚੜ੍ਹਦਿਆਂ ਉਸਦੇ ਬਾਪ ਨੇ ਮਾਲ ਪਸ਼ੂ ਨੂੰ ਪੱਠੇ ਪਾਏ ਅਤੇ ਹਾਜ਼ਰੀ ਪਰੌਂਠਾ ਖਾ ਕੇ ਉਹ ਬਰਕੰਦੀ ਜਾਣ ਲਈ ਬੱਸ ਚੜ੍ਹ ਗਿਆ। ਪਿੰਡ ਪਹੁੰਚਣ ਤੇ ਗੁਰਦੇਵੋ ਨੇ ਬਿੱਟੂ ਦੇ ਮਾਂ-ਬਾਪ ਨੂੰ ਬੁਲਾ ਲਿਆ। ਦੋਵਾਂ ਪਰਿਵਾਰਾਂ ਨੇ ਸਲਾਹ ਕਰਕੇ ਪੱਕ ਠੱਕ ਕਰ ਲਈ ਅਤੇ ਕੁੜੀ ਨੂੰ ਸ਼ਗਨ ਮਹਿਤਾ ਵਿਖੇ ਪਾਉਣ ਦਾ ਪ੍ਰੋਗਰਾਮ ਉਲੀਕ ਲਿਆ। ਪਰਿਵਾਰਾਂ ਦੀ ਸਹਿਮਤੀ ਤੇ ਬਿੱਟੂ ਵੀ ਬਹੁਤ ਖੁਸ਼ ਸੀ ਅਤੇ ਜੀਤੀ ਦੇ ਮਨ ਵਿੱਚ ਵੀ ਲੱਡੂ ਭੁਰਦੇ ਸਨ। ਪੋਹ ਦਾ ਮਹੀਨਾ ਬੜੀ ਮੁਸ਼ਕਿਲ ਨਾਲ ਹੀ ਲੰਘਿਆ। ਮਾਘ ਦੀ ਸੰਗਰਾਂਦ ਦਾ ਦਿਹਾੜਾ ਪਵਿੱਤਰ ਮੰਨਦੇ ਹੋਏ ਸ਼ਗਨ ਪਾਉਣ ਦਾ ਦਿਨ ਬੰਨ੍ਹ ਲਿਆ। ਦੋਵਾਂ ਪਰਿਵਾਰਾਂ ਦੇ ਖਾਸ-ਖਾਸ ਰਿਸ਼ਤੇਦਾਰ ਆਏ ਤੇ ਰਸਮ ਕਰ ਦਿੱਤੀ ਗਈ। ਬਿੱਟੂ ਤੇ ਜੀਤੀ ਦੀ ਜੋੜੀ ਵੀ ਜੋੜੀਆਂ ਜੱਗ ਥੋੜ੍ਹੀਆਂ ਵਿੱਚੋਂ ਇੱਕ ਜਾਪ ਰਹੀ ਸੀ। ਦੋਵਾਂ ਪਰਿਵਾਰਾਂ ਦਾ ਮਿਲਨ ਬੜਾ ਖੁਸ਼ੀ ਤੇ ਚਾਵਾਂ ਭਰਿਆ ਸੀ। ਸ਼ਗਨ ਦੀ ਰਸਮ ਤੋਂ ਬਾਅਦ ਬਿੱਟੂ ਜੀਤੀ ਨੂੰ ਨਾਲ ਹੀ ਲਿਜਾਣ ਲਈ ਉਤਾਵਲਾ ਜਾਪ ਰਿਹਾ ਸੀ ਤਾਂ ਉਸਦੇ ਮਨ ਦੀ ਸਮਝਦਿਆਂ ਗੁਰਦੇਵੋ ਨੇ ਚੁੰਨੀ ਚੜ੍ਹਾ ਕੇ ਲਿਜਾਣ ਦੀ ਵੀ ਖੁੱਲ੍ਹ ਦੇ ਦਿੱਤੀ। ਇਹ ਗੱਲ ਵੀ ਦੋਹਾਂ ਪਰਿਵਾਰਾਂ ਨੂੰ ਪ੍ਰਵਾਨ ਸੀ ਅਤੇ ਸਾਰੇ ਵਿਹਾਰ ਹੋ ਕੇ ਸ਼ਾਮ ਨੂੰ ਪੰਜ ਵਜੇ ਜੀਤੀ ਆਪਣੇ ਸਹੁਰੇ ਘਰ ਹੀ ਆ ਗਈ। ਬਿੱਟੂ ਦੀ ਮਾਂ ਬਲਦੇਵ ਕੌਰ ਨੇ ਪਾਣੀ ਵਾਰ ਕੇ ਜੀਤੀ ਨੂੰ ਅੰਦਰ ਬਿਠਾਇਆ ਤਾਂ ਆਂਢ ਗੁਆਂਢ ਦੀਆਂ ਔਰਤਾਂ ਜੀਤੀ ਨੂੰ ਦੇਖਣ ਲਈ ਆਉਣ ਲੱਗੀਆਂ। ਕੋਈ ਕਹਿੰਦਾ, ਨੀ ਬਹੂ ਤਾਂ ਚੰਦ ਦਾ ਟੁਕੜਾ ਹੀ ਐ। ਕੋਈ ਕਹਿੰਦੀ, ਨੀ ਨੰਬਰਦਾਰਾਂ ਨੇ ਕਿਹੜੀਆਂ ਗਊਆਂ ਪੁੰਨ ਕੀਤੀਆਂ ਸੀ ਜਿਨ੍ਹਾਂ ਨੂੰ ਇੰਨੀ ਸੋਹਣੀ ਬਹੂ ਮਿਲ ਗਈ ਆਦਿ। ਉਧਰ ਸ਼ਰਾਬ ਦੀਆਂ ਬੋਤਲਾਂ ਖੁੱਲ੍ਹ ਗਈਆਂ। ਸਾਰੀ ਰਾਤ ਭੰਗੜੇ ਤੇ ਗਿੱਧਾ ਪੈਂਦਾ ਰਿਹਾ। ਘਰ ਵਿੱਚ ਖੁਸ਼ੀਆਂ ਦੀ ਕੋਈ ਹੱਦ ਨਹੀਂ ਸੀ। ਹੁਣ ਬਿੱਟੂ ਰੋਜ਼ਾਨਾ ਦੁਕਾਨ ਤੇ ਜਾਂਦਾ, ਚੰਗੀ ਕਮਾਈ ਕਰਦਾ। ਨਰਮੇ ਦੀ ਫਸਲ ਜੋਬਨ ਤੇ ਹੋਣ ਕਾਰਨ ਕੀੜੇ ਮਾਰ ਦਵਾਈਆਂ ਦੀ ਬਹੁਤ ਵਿਕਰੀ ਹੋ ਰਹੀ ਸੀ। ਉਹ ਹਰ ਰੋਜ਼ ਚੰਗੀ ਰਕਮ ਲੈ ਕੇ ਘਰ ਪਹੁੰਚਦਾ। ਜੀਤੀ ਆਪਣੇ ਪਤੀ ਦੀ ਕਮਾਈ ਤੇ ਮਿਹਨਤ ਦੇਖ ਕੇ ਫੁੱਲੀ ਨਾ ਸਮਾਉਂਦੀ। ਦਿਨ ਅਤੇ ਮਹੀਨੇ ਲੰਘਦੇ ਰਹੇ ਅਤੇ ਪਰਿਵਾਰ ਦੀ ਖੁਸ਼ੀ ਉਦੋਂ ਹੋਰ ਵੀ ਵੱਧ ਗਈ ਜਦੋਂ ਜੀਤੀ ਨੇ ਗਲੋਹਟ ਵਰਗੇ ਸੋਹਣੇ ਪੁੱਤਰ ਨੂੰ ਜਨਮ ਦੇ ਦਿੱਤਾ। ਹੁਣ ਬਿੱਟੂ ਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਰੱਬ ਨੇ ਉਸ ਨੂੰ ਸਭ ਕੁਝ ਦੇ ਦਿੱਤਾ ਹੈ। ਉਸ ਨੂੰ ਹੁਣ ਕਿਸੇ ਚੀਜ਼ ਦੀ ਜ਼ਰੂਰਤ ਹੀ ਨਾ ਹੋਵੇ। ਘਰ ਵਿੱਚ ਖੁਸ਼ੀਆਂ ਤੇ ਚੰਗੀ ਕਮਾਈ ਹੈ। ਪੈਸੇ ਵਾਲੇ ਦੇ ਯਾਰ ਦੋਸਤ ਵੀ ਆਪਣੇ ਆਪ ਹੀ ਬਣ ਜਾਂਦੇ ਨੇ। ਇਸੇ ਤਰ੍ਹਾਂ ਬਿੱਟੂ ਦੇ ਵੀ ਦੋਸਤਾਂ ਦੀ ਹੁਣ ਗਿਣਤੀ ਵੱਧ ਗਈ। ਸ਼ਾਮ ਹੁੰਦਿਆਂ ਦੁਕਾਨ ਤੇ ਦੋਸਤ ਆਉਣ ਲੱਗਦੇ, ਫਿਰ ਸ਼ਰਾਬ ਦੇ ਦੌਰ ਚੱਲਦੇ, ਇੱਕ ਦੂਜੇ ਨੂੰ ਮਖੌਲ ਕਰਦੇ ਅਤੇ ਰੱਜ ਪੁੱਜ ਕੇ ਘਰਾਂ ਨੂੰ ਚਲੇ ਜਾਂਦੇ।
ਇਸੇ ਤਰ੍ਹਾਂ ਬਿੱਟੂ ਵੀ ਨੌ ਦਸ ਵਜੇ ਸ਼ਰਾਬ ਦਾ ਰੱਜਿਆ ਘਰ ਪੁੱਜਦਾ। ਜੀਤੀ ਉਸ ਦੀ ਟਹਿਲ ਸੇਵਾ ਕਰਦੀ, ਗਰਮ ਖਾਣਾ ਪਰੋਸਦੀ, ਪਰ ਬਿੱਟੂ ਕਈ ਵਾਰ ਤਾਂ ਬਿਨਾਂ ਖਾਧਿਆਂ ਹੀ ਸੌਂ ਜਾਂਦਾ। ਜੀਤੀ ਉਸ ਨੂੰ ਪਿਆਰ ਨਾਲ ਸਵੇਰੇ ਸਮਝਾਉਂਦੀ। ਬਿੱਟੂ ਦੀ ਮਾਂ ਨੇ ਵੀ ਇੱਕ ਦੋ ਵਾਰ ਤਾਂ ਬਿਠਾ ਕੇ ਬਿੱਟੂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਨਾ ਸਮਝਣ ਤੇ ਹੁਣ ਉਹ ਉਸ ਨਾਲ ਕਲੇਸ਼ ਕਰਨ ਲੱਗ ਪਈ। ਬਿੱਟੂ ਜਦ ਘਰ ਵਿੱਚ ਵੜਦਾ ਤਾਂ ਉਸ ਦੀ ਮਾਂ ਲੜਾਈ ਕਲੇਸ਼ ਵਿੱਢ ਲੈਂਦੀ, ਬੁਰਾ ਭਲਾ ਕਹਿੰਦੀ। ਜੀਤੀ ਚੁੱਪਚਾਪ ਖੜੀ ਵੇਖਦੀ ਰਹਿੰਦੀ। ਉਹ ਨਾ ਆਪਣੇ ਪਤੀ ਨੂੰ ਕੁਝ ਕਹਿ ਸਕਦੀ ਸੀ ਤੇ ਨਾ ਹੀ ਸੱਸ ਨੂੰ। ਇਹ ਝਗੜਾ ਦਿਨ ਬ ਦਿਨ ਵੱਧਦਾ ਹੀ ਗਿਆ। ਹੁਣ ਸੁਬਾਹ ਸ਼ਾਮ ਘਰ ਵਿੱਚ ਲੜਾਈ ਹੁੰਦੀ, ਪਰ ਬਿੱਟੂ ਵੀ ਕਸੂਤੀ ਸਥਿਤੀ ਵਿੱਚ ਫਸ ਚੁੱਕਾ ਸੀ। ਉਸ ਦੇ ਯਾਰ ਦੋਸਤ ਉਸ ਦਾ ਖਹਿੜਾ ਨਹੀਂ ਸਨ ਛੱਡਦੇ। ਜੇ ਉਹ ਘਰ ਜਾਣ ਦੀ ਕਾਹਲ ਕਰਦਾ ਤਾਂ ਉਸ ਦੇ ਦੋਸਤ ਕਹਿੰਦੇ, ਤੂੰ ਤਾਂ ਯਾਰ ਬਹੂ ਤੋਂ ਡਰਦਾ ਹੈ। ਇਹ ਸੁਣ ਕੇ ਉਹ ਫਿਰ ਚੁੱਪ ਕਰ ਜਾਂਦਾ, ਭਾਵੇਂ ਡਰਦਾ ਉਹ ਮਾਂ ਦੇ ਕਲੇਸ਼ ਤੋਂ ਸੀ। ਜੀਤੀ ਤਾਂ ਸਭ ਕੁਝ ਸਬਰ ਨਾਲ ਝੱਲ ਹੀ ਰਹੀ ਸੀ। ਸੁਬਾਹ ਮਾਘ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸੀ ਅਤੇ ਉਹਨਾਂ ਦੇ ਵਿਆਹ ਦੀ ਸਾਲਗਿਰਾਹ ਸੀ। ਇਸੇ ਕਰਕੇ ਬਿੱਟੂ ਮਠਿਆਈ ਦੇ ਡੱਬੇ ਲੈ ਕੇ ਆਇਆ, ਪਰ ਅੱਜ ਵੀ ਉਹ ਹਰ ਰੋਜ਼ ਵਾਂਗ ਸ਼ਰਾਬੀ ਹਾਲਤ ਵਿੱਚ ਲੜਖੜਾ ਰਿਹਾ ਸੀ। ਉਸ ਨੂੰ ਵੇਖਦਿਆਂ ਹੀ ਬਲਦੇਵ ਕੌਰ ਨੇ ਗਾਲਾਂ ਦੀ ਬੁਛਾੜ ਲਾ ਦਿੱਤੀ। ਬਿੱਟੂ ਬੈਠਾ ਸੁਣੀ ਗਿਆ ਤੇ ਉਸ ਦੀ ਮਾਂ ਲਗਾਤਾਰ ਕਰੀਬ ਇੱਕ ਘੰਟਾ ਬੁਰਾ ਭਲਾ ਕਹਿੰਦੀ ਰਹੀ। ਅਖੀਰ ਉਹ ਚੁੱਪਚਾਪ ਚੁਬਾਰੇ 'ਚ ਜਾ ਕੇ ਮੰਜੇ ਤੇ ਲੇਟ ਗਿਆ। ਜੀਤੀ ਦੀਆਂ ਮਿੰਨਤਾਂ ਕਰਨ ਤੇ ਵੀ ਉਸਨੇ ਖਾਣਾ ਨਾ ਖਾਧਾ। ਸਾਰਾ ਟੱਬਰ ਸੌਂ ਚੁੱਕਾ ਸੀ। ਸੁਬਾਹ ਹੋਈ ਤਾਂ ਗੁਰਦੁਆਰੇ ਦੇ ਗ੍ਰੰਥੀ ਨੇ ਸਪੀਕਰ ਤੋਂ ਫਤਿਹ ਬੁਲਾ ਕੇ ਸੁਬਾਹ ਦੇ ਸਾਢੇ ਚਾਰ ਵਜੇ ਦਾ ਸਮਾਂ ਬੋਲਿਆ। ਜੀਤੀ ਵਿਆਹ ਵਾਲੇ ਦਿਨਾਂ ਦੀ ਖੁਸ਼ੀ ਵਿੱਚ ਚਾਵਾਂ ਨਾਲ ਉੱਠੀ ਤੇ ਚਾਹ ਬਣਾ ਕੇ ਬਿੱਟੂ ਨੂੰ ਜਗਾਉਣ ਗਈ। ਹੁਣ ਬਿੱਟੂ ਬੋਲ ਨਹੀਂ ਸੀ ਰਿਹਾ। ਜੀਤੀ ਨੇ ਚਾਰ ਚੁਫੇਰੇ ਨਿਗਾਹ ਮਾਰੀ। ਉਸ ਦੀ ਨਿਗਾਹ ਬਿੱਟੂ ਦੇ ਸਿਰਹਾਣੇ ਪਏ ਕੀੜੇਮਾਰ ਦਵਾਈ ਵਾਲੇ ਡੱਬੇ ਤੇ ਪਈ। ਫਿਰ ਉਸਨੇ ਆਪਣੇ ਪਤੀ ਦੇ ਮੂੰਹ ਤੋਂ ਕੱਪੜਾ ਲਾਹਿਆ ਤਾਂ ਉਸ ਦੀ ਚੀਕ ਨਿਕਲ ਗਈ। ਉਸਦੇ ਬੁੱਲ੍ਹਾਂ ਤੇ ਝੱਗ ਸੁੱਕ ਚੁੱਕੀ ਸੀ। ਮਾਂ ਵੀ ਭੱਜੀ ਆਈ, ਪਰ ਵੇਲਾ ਬੀਤ ਚੁੱਕਾ ਸੀ। ਕਲੇਸ਼ ਮੂਹਰੇ ਪਿਆਰ ਤੇ ਸਬਰ ਹਾਰ ਗਿਆ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਕਲੇਸ਼। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।